ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਪੁਲਿਸ ਨੇ ਨਾ ਯੂਪੀ ਵਾਲਾ ਕੰਮ ਕੀਤਾ, ਧੰਨਵਾਦ ਕਰਨਾ ਬਣਦਾ। ਰਾਣਾ ਬਲਾਚੌਰੀਆ ਦਾ ਸੋਹਾਣਾ ਕਬੱਡੀ ਕੱਪ ਤੇ ਗੋਲੀਆਂ ਮਾਰ ਕੇ ਕਤਲ ਕੀਤਾ ਸੀ ਤੇ ਇਹ ਕਤਲ ਕਰਨ ਵਾਲਿਆਂ ਦੇ ਵਿੱਚੋਂ ਜਿਹੜਾ ਮਾਸਟਰਮਾਈਂਡ ਸੀ ਅਸ਼ਵਿੰਦਰ ਸਿੰਘ, ਗ੍ਰਿਫਤਾਰ ਕੀਤਾ ਏਅਰਪੋਰਟ ਤੋਂ, ਦਿੱਲੀ ਤੋਂ। ਇਹ ਤਰਨ ਤਾਰਨ ਦੇ ਰਹਿਣ ਵਾਲਾ ਤੇ ਦੋ ਦਾ ਇਨਕਾਊਂਟਰ ਕਰ ਦਿੱਤਾ ਗਿਆ, ਸ਼ਾਇਦ ਗੱਡੀ ਚਾੜ੍ਹ ਤੇ। ਮੈਂ ਬੇਨਤੀ ਕਰਨੀ ਹੈ ਨਾਲ ਇੱਥੇ ਥੋੜ੍ਹਾ ਜਿਹਾ ਅਕਾਲੀ ਤੇ ਕਾਂਗਰਸੀਆਂ ਨੂੰ ਵੀ ਘੜੀਸਣਾ ਵਿੱਚ ਵੀ ਇਹ ਕੰਡੇ ਤੁਹਾਡੇ ਬੀਜੇ ਹੋਏ ਚੁਗਣੇ ਔਖੇ ਨੇ। ਹੁਣ ਜਿਨ੍ਹਾਂ ਪੁਲਿਸ ਵਾਲਿਆਂ ਨੇ ਇਨਕਾਊਂਟਰ ਕੀਤਾ ਹੈ ਨਾ, ਹੁਣ ਇਹ ਨਾ ਕਹਿਣਾ ਸ਼ੁਰੂ ਕਰ ਦਿਓ ਵੀ ਸਾਡੇ ਮੁੰਡਿਆਂ ਨੂੰ ਗੈਂਗਸਟਰ ਕਹਿ ਕੇ ਮਾਰਿਆ ਜਾਂਦਾ ਪੁਲਿਸ ਵੱਲੋਂ, ਇਹ ਨਾ ਕਹਿ ਦਿਓ। ਇਹ ਪੁਲਿਸ ਦਾ ਕੰਮ ਹੈ। ਜੇ ਕੋਈ ਹੋਰ ਵੀ ਹੈਗਾ, ਪੁਲਿਸ ਨੂੰ ਬੇਨਤੀ ਹੈ, ਚੱਕ ਦਿਓ ਫੱਟੇ, ਵਲੇਟ ਦਿਓ, ਜਿੱਥੇ ਮਿਲਦਾ ਗੋਲੀ ਮਾਰੋ, ਪਾਰ ਬੁਲਾਓ। ਇਹ ਗੰਦਗੀ ਜਿਹੜੀ ਹੈ ਨਾ, ਇੱਦਾਂ ਹੀ ਸਾਫ਼ ਹੋਣੀ ਹੈ। ਯੂਪੀ ਦੀਆਂ ਜਿਹੜੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ ਨਾ, ਆਦਿੱਤਿਆਨਾਥ ਜੋਗੀ ਮੁੱਖ ਮੰਤਰੀ ਨੇ ਉੱਥੋਂ ਦੇ ਬੀਜੇਪੀ ਦੇ, ਉਹਨੇ ਵੀ ਇਹੀ ਕੰਮ ਕੀਤਾ। ਪੰਜਾਬ ਦੇ ਲੋਕ ਨਹੀਂ ਚਾਹੁੰਦੇ ਵੀ ਗੈਂਗਸਟਰਵਾਦ ਹੋਵੇ ਇੱਥੇ, ਅੱਤਵਾਦ ਹੋਵੇ ਇੱਥੇ, ਕੋਈ ਨਹੀਂ ਚਾਹੁੰਦਾ। ਤੇ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈ। ਮਾਸਟਰਮਾਈਂਡ ਨੂੰ ਫੜ ਲਿਆ ਦਿੱਲੀ ਏਅਰਪੋਰਟ ਤੋਂ, ਇਹਦੇ ਵੀ ਪਟਾ ਪੁਟਾ ਚੰਗੀ ਤਰ੍ਹਾਂ ਫਿਰੂਗਾ। ਤੇ ਦੋ ਦਾ ਕਹਿੰਦੇ ਇਨਕਾਊਂਟਰ ਕਰਤਾ, ਚਾੜ੍ਹ ਤੇ ਗੱਡੀ। ਤੇ ਜਿਨ੍ਹਾਂ ਵੀ ਪੁਲਿਸ ਮੁਲਾਜ਼ਮਾਂ ਨੇ ਇਹ ਕੰਮ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕਿਸੇ ਦਾ ਪੁੱਤ ਤੁਸੀਂ ਗਰਾਊਂਡ ਦੇ ਵਿੱਚ ਮਾਰਿਆ, ਹਾਲਾਂਕਿ ਮੈਂ ਬਖਸ਼ਣਾ ਉਹਨੂੰ ਵੀ ਨਹੀਂ, ਉਹਦੇ ਤੇ ਵੀ ਇਲਜ਼ਾਮ ਇਹੀ ਲੱਗਦੇ ਆ ਕਿ ਸਿੱਧੂ ਮੂਸੇਵਾਲੇ ਦਾ ਕਤਲ ਕਰਾਉਣ ਪਿੱਛੇ ਇਹਦਾ ਹੱਥ ਹੈਗਾ। ਜੇ ਉਹਦਾ ਹੱਥ ਹੈਗਾ ਜਾਂ ਹੈਗਾ ਸੀ ਤਾਂ ਉਹ ਵੀ ਚੰਗੀ ਗੱਲ ਨਹੀਂ। ਇੱਥੇ ਪੰਜਾਬ ਦੀ ਧਰਤੀ ਨੂੰ ਅਸੀਂ ਕੀ ਸਮਝਿਆ? ਕੀ ਅਸੀਂ ਇੱਥੇ ਇੱਕ ਦੂਜੇ ਨੂੰ ਗੋਲੀਆਂ ਮਾਰ ਕੇ ਮਾਰੀਏ? ਗੈਂਗਸਟਰਾਂ ਦਾ ਤੇ ਕਬੱਡੀ ਪਲੇਅਰਾਂ ਦਾ ਆਪਸ ਵਿੱਚ ਲੈਣ ਦੇਣ ਕੀ ਹੈ? ਪ੍ਰੋਬਲਮ ਕੀ ਹੈ ਇਹਨਾਂ ਦੀ?
ਬਹੁਤੇ ਲੋਕਾਂ ਦੇ ਚਲੂਣੇ ਲੜਨੇ ਆ। ਤੁਸੀਂ ਕਿੱਧਰ ਬੋਲਦੇ ਹੋ ਜੀ, ਅਸੀਂ ਕਿੱਧਰ ਨਹੀਂ ਬੋਲਦੇ ਜੀ। ਇੱਥੇ ਜਿਹੜੇ ਨੌਜਵਾਨ ਨੇ ਪੰਜਾਬ ਦੇ, ਉਹਨਾਂ ਨੂੰ ਬੇਨਤੀ ਕਰਦਾ ਹੁੰਦਾ ਵੀ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜ੍ਹੇ ਹੋਵੋ, ਆਪਣਾ ਕਾਰੋਬਾਰ ਕਰੋ, ਵਧੀਆ ਜ਼ਿੰਦਗੀ ਜੀ ਕੇ ਜਾਓ, ਪੰਜਾਬ ਦਾ ਨਾਂ ਰੋਸ਼ਨ ਚੰਗੇ ਕੰਮ ਕਰਕੇ ਕਰੋ, ਗੈਂਗਸਟਰਵਾਦ ਦੇ ਵਿੱਚ ਸ਼ਾਮਲ ਹੋ ਕੇ ਜਾਂ ਗੈਂਗਸਟਰ ਬਣ ਕੇ, ਅੱਤਵਾਦੀ ਬਣ ਕੇ ਨਹੀਂ। ਬਹੁਤ ਵਧੀਆ ਕੀਤਾ ਪੰਜਾਬ ਪੁਲਿਸ ਨੇ ਔਰ ਗੱਡੀ ਚਾੜ੍ਹ ਤੇ। ਹੁਣ ਜਿਹੜਾ ਫੜਿਆ ਮਾਸਟਰਮਾਈਂਡ ਅਸ਼ਵਿੰਦਰ ਸਿੰਘ, ਇਹਦੇ ਵੀ ਮਾਰੋ ਗੋਲੀ। ਹਾਲਾਂਕਿ ਮੈਂ ਇਹ ਸ਼ਬਦ ਵਰਤਣੇ ਨਹੀਂ ਚਾਹੁੰਦਾ, ਕਿਉਂਕਿ ਜਿਹੜੇ ਮਾਂ ਦੇ ਪੁੱਤ ਨੂੰ ਤੁਸੀਂ ਮਾਰਿਆ ਤੇ ਉਹਦੇ ਘਰ ਦਾ ਹਾਲ ਜਾ ਕੇ ਦੇਖੋ। ਉਹਦੇ 10 ਦਿਨ ਹਜੇ ਵਿਆਹ ਨੂੰ ਹੋਏ ਸੀ, ਉਹਦੇ ਮਾਂ ਪਿਓ ਨੂੰ ਜਾ ਕੇ ਪੁੱਛੋ। ਚੰਗਾ ਕੀਤਾ, ਹੋਰ ਵੀ ਜੋ ਕੋਈ ਮਿਲਦਾ ਹੈ। ਇੱਕੋ ਹੀ ਹੱਲ ਹੈ ਗੰਦਗੀ ਸਾਫ਼ ਕਰਨ ਵਾਸਤੇ, ਤਾਂ ਬਸ ਜਿੱਥੇ ਮਿਲਦੇ ਨੇ ਚੱਕ ਕੇ ਠੋਕ ਦਿਓ। ਇਹ ਲੋਕ ਕਹਿੰਦੇ ਰਹਿਣਗੇ। ਪਹਿਲਾਂ ਇਹ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਨੂੰ ਕਹਿੰਦੇ ਸੀ ਉਹ ਬੁੱਚੜ ਹੈ, ਕਹੀ ਜਾਓ। ਜੇ ਅਗਲੇ ਕੰਟਰੋਲ ਨਾ ਕਰਦੇ, ਹੁਣ ਨੂੰ ਪੰਜਾਬ ਨਕਸ਼ੇ ਤੇ ਨਾ ਹੁੰਦਾ। ਜੇ ਅਗਲੇ ਉਸ ਵਕਤ ਨੱਥ ਨਾ ਪਾਉਂਦੇ ਨਾ, ਇਹ ਗੰਦਗੀ ਸਾਫ਼ ਨਾ ਕਰਦੇ, ਹੁਣ ਨੂੰ ਪੰਜਾਬ ਨਕਸ਼ੇ ਤੇ ਨਾ ਹੁੰਦਾ। ਮਲੀਆਮੇਟ ਕਰਨਾ ਸੀ ਇਹਨਾਂ ਨੇ। ਪੰਜਾਬ ਪੁਲਿਸ ਦੇ ਵਿੱਚ ਕੁਝ ਬੰਦੇ ਉਹ ਹੈਗੇ ਆ ਜਿਹੜੇ ਗਲਤ ਕਰਦੇ ਆ, ਪਰ ਅਸੀਂ ਸਾਰਿਆਂ ਨੂੰ ਇੱਕ ਰੱਸੇ ਨਾਲ ਵਲੇਟਿਆ ਕਰੀਏ। ਬਹੁਤ ਚੰਗੇ ਅਫਸਰ ਵੀ ਹੈਗੇ ਨੇ, ਪਰ ਕੀ ਜਿਨ੍ਹਾਂ ਕਤੀੜਾਂ ਨੇ ਗਰਾਊਂਡ ਦੇ ਵਿੱਚ ਸ਼ਰੇਆਮ ਗੋਲੀਆਂ ਮਾਰ ਕੇ ਰਾਣਾ ਬਲਾਚੌਰੀਆ ਦਾ ਕਤਲ ਕੀਤਾ ਸੀ, ਉਹ ਚੰਗਾ ਕੰਮ ਸੀ? ਮੈਂ ਫੇਰ ਕਹਿ ਦਿੰਦਾ, ਜੇ ਰਾਣਾ ਬਲਾਚੌਰੀਆ ਨੇ ਜਾਂ ਮਨਕੀਰਤ ਔਲਖ ਨੇ ਇਹ ਹਰਕਤ ਕੀਤੀ ਹੈ, ਸਿੱਧੂ ਮੂਸੇਵਾਲੇ ਨੂੰ ਮਰਵਾਉਣ ਵਾਸਤੇ ਕੋਈ ਯੋਗਦਾਨ ਪਾਇਆ ਹੈ, ਤਾਂ ਉਹਨਾਂ ਦੀ ਗਲਤੀ ਹੈ, ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ। ਪਰ ਜੇ ਬਲਾਚੌਰੀਆ ਦਾ ਤੁਸੀਂ ਕਤਲ ਕੀਤਾ ਤਾਂ ਪੁਲਿਸ ਨੇ ਤੁਹਾਨੂੰ ਗੱਡੀ ਚਾੜ੍ਹਿਆ, ਜਿਹੜੇ ਰਹਿੰਦੇ ਉਹਨਾਂ ਨੂੰ ਚਾੜ੍ਹ ਦੇ, ਕੋਈ ਅਫਸੋਸ ਨਹੀਂ, ਖੁਸ਼ੀਆਂ ਨੇ। ਜਿਹੜੀ ਪੁਲਿਸ ਗੁੰਡਾਗਰਦੀ ਨੂੰ ਨੱਥ ਪਾਉਂਦੀ ਹੈ, ਫੜ ਕੇ ਐਨਕਾਊਂਟਰ ਕਰਦੀ ਹੈ, ਉਹਨੂੰ ਵਧਾਈਆਂ ਤੇ ਖੁਸ਼ੀਆਂ ਨੇ ਸਾਨੂੰ, ਹੋਣਾ ਵੀ ਚਾਹੀਦਾ। ਕਦੇ ਤੁਸੀਂ ਸੋਚਿਆ ਹੀ ਨਹੀਂ। ਮੈਂ ਇੱਥੇ ਨਾਲ ਇੱਕ ਕਬੱਡੀ ਪਲੇਅਰਾਂ ਨੂੰ ਬੇਨਤੀ ਕਰਨੀ ਹੈ, ਤੁਹਾਡੀ ਗੇਮ ਹੈ, ਉਹਨੂੰ ਪਿਆਰ ਕਰੋ, ਮੁਹੱਬਤ ਕਰੋ, ਇਮਾਨਦਾਰੀ ਨਾਲ ਖੇਡੋ। ਪਰ ਯਾਰ ਤੁਸੀਂ ਰਿਵਾਲਵਰ ਰੱਖ ਕੇ ਵੀਡੀਓ ਪਾਓ, ਕੀ ਦੱਸਣਾ ਚਾਹੁੰਦੇ ਹੋ? ਤੁਸੀਂ ਗੈਂਗਸਟਰਾਂ ਦੇ ਨਾਲ ਟੱਕਰ ਲੈਣੀ ਹੈ ਜਾਂ ਤੁਸੀਂ ਚੈਲੰਜ ਕਰਦੇ ਹੋ ਵੀ ਜੇ ਉਹ ਗੈਂਗਸਟਰ ਨੇ, ਅਸੀਂ ਵੀ ਗੈਂਗਸਟਰ ਹਾਂ?
ਫਿਰ ਉਹਦੇ ਵਿੱਚ, ਉਹਨਾਂ ਵਿੱਚ ਤੁਹਾਡੇ ਵਿੱਚ ਫਰਕ ਕੀ ਹੈ? ਇਹ ਗੱਲਾਂ ਨਾ ਕਰੋ। ਕਿਸੇ ਦਾ ਬਸਦਾ ਰਸਦਾ ਘਰ ਉਜਾੜਨਾ, ਇਹ ਕਿੱਧਰਲੀ ਸਿਆਣਪ, ਕਿੱਧਰਲੀ ਬਹਾਦਰੀ ਹੈ ਯਾਰ? ਬਹੁਤ ਵਧੀਆ ਕੰਮ ਕੀਤਾ ਪੰਜਾਬ ਪੁਲਿਸ ਨੇ, ਦੋ ਦਾ ਇਨਕਾਊਂਟਰ ਕਰਤਾ ਤੇ ਇੱਕ ਨੂੰ ਏਅਰਪੋਰਟ ਤੋਂ ਚੱਕ ਲਿਆ, ਛਿੱਤਰ ਪਰੇਡ ਹੋਵੇ। ਬਸ ਇਹ ਕਹਿ ਲਈਏ ਵੀ ਜਿਵੇਂ ਅਦਿੱਤਿਆਨਾਥ ਜੋਗੀ ਕਰਦੇ ਆ ਨਾ, ਜੋਗੀ ਅਦਿੱਤਿਆਨਾਥ ਕਰਦੇ ਆ ਯੂਪੀ ਦੇ ਵਿੱਚ, ਉਦਾਂ ਪੰਜਾਬ ਪੁਲਿਸ ਕਰੇ ਵੱਧ ਤੋਂ ਵੱਧ। ਇਹ ਚੀਕਾਂ ਮਾਰਨ ਵਾਲੇ ਚੀਕਾਂ ਮਾਰੀ ਜਾਣਗੇ। ਹੁਣ ਦੇਖਿਓ ਤੁਸੀਂ, ਘੜਾਮ ਚੌਧਰੀਆਂ ਨੇ ਕਹਿਣਾ ਸਾਡੇ ਮੁੰਡਿਆਂ ਨੂੰ ਗੈਂਗਸਟਰ ਕਹਿ ਕੇ ਮਾਰਿਆ ਜਾ ਰਿਹਾ। ਹੁਣ ਏਦਾਂ ਮੂਹਰੇ ਆ ਜਾਣਾ, ਬਚਾਅ ਕਰਨਗੇ। ਇਹ ਤਾਂ ਗੈਂਗਸਟਰਾਂ ਨੂੰ ਇੱਥੇ ਇਲੈਕਸ਼ਨ ਲੜਾਈ ਜਾਂਦੇ ਆ। ਆਹ ਸੇਖੋਂ ਵਰਗੇ ਗੈਂਗਸਟਰ ਹੀ ਨੇ ਜਿਹੜੇ ਇਲੈਕਸ਼ਨ ਜਿੱਤੇ ਨੇ। ਇਹ ਤਾਂ ਹਲੇ ਛੋਟੀ ਚੋਣ ਹੈ, ਜੇ ਇਹ ਜਾਂ ਵੱਡੀ ਚੋਣ ਜਿੱਤ ਜੇ ਤੇ ਫਿਰ ਕੀ ਕਰਨਗੇ ਇਹ? ਇਹ ਬਹੁਤ ਵੱਡਾ ਕੰਮ ਕੀਤਾ ਪੰਜਾਬ ਪੁਲਿਸ ਨੇ, ਜੇ ਬਲਾਚੌਰੀ ਦੇ ਕਾਤਲਾਂ ਦਾ ਇਨਕਾਊਂਟਰ ਕੀਤਾ ਤੇ ਚੱਕ ਲਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।